ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੈ ਜੀ? ਵਧੀਆ?
ਹਾਂਜੀ ਹਾਂ, ਠੀਕ ਠਾਕ, ਵਧੀਆ।
ਵਧੀਆ ਚੱਲੀ ਜਾਂਦਾ ਕੰਮ ਕਾਰ?
ਕਿਰਪਾ, ਹਾਂ, ਕੰਮਕਾਰ ਵਧੀਆ, ਸੋਹਣਾ, ਕਿਰਪਾ ਗੁਰੂ ਰਾਮਦਾਸ ਮਹਾਰਾਜ ਦੀ।
ਚਲੋ, ਨਾਮ ਤੇ ਐਡਰੈਸ ਬੋਲੋ।
ਨਾਮ ਹੈਗਾ ਜੀ ਭਰਪੂਰ ਸਿੰਘ, ਪਿੰਡ ਹੈਗਾ ਸੰਧੂ ਕਲਾਂ, ਜ਼ਿਲ੍ਹਾ ਆਪਾਂ ਨੂੰ ਬਰਨਾਲਾ ਪੈ ਜਾਂਦਾ, ਤਹਿਸੀਲ ਆਪਾਂ ਨੂੰ ਤਪਾ ਪੈ ਜਾਂਦੀ ਹੈ।
ਹੂੰ
ਤੇ ਜੇ ਆਪਾਂ ਸੰਗਰੂਰਾਂ ਵਾਲੇ ਪਾਸੇ ਆਉਣੇ ਤਾਂ ਆਪਾਂ ਨੂੰ ਬਰਨਾਲਾ ਨੇੜੇ ਪੈ ਜਾਂਦਾ, ਤੇ ਭਗਤੇ ਵਾਲੇ ਪਾਸੇ ਆਪਾਂ ਨੂੰ ਭਦੌੜ ਨੇੜੇ ਪੈ ਜਾਂਦਾ, ਮੋਗੇ ਵਾਲੀ ਸਾਈਡੋਂ ਵੀ।
ਹੂੰ ਠੀਕ ਹੈ ਜੀ। ਓਕੇ,
ਇਧਰੋਂ ਮਾਨਸਾ ਨੂੰ ਤਪਾ ਨੇੜੇ ਪੈ ਜਾਂਦਾ।
ਮੋਬਾਈਲ ਨੰਬਰ ਬੋਲ ਦਿਓ।
ਨੜਿਨਵੇਂ ਇੱਕ ਸੌ ਚੁਰੰਜਾ ਛਿਆਹਠ ਸੱਤ ਸੌ ਚੌਂਤੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਸੂਈ ਵੀ ਹੈ?
ਇਹ ਗੱਭਣ ਹੈਗੀ, ਇਹਦੇ ਮੰਨ ਲਓ ਵੀ ਤੇਈ ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਪਲੂਣ ਬੱਚੀ ਹੈ, ਮੂੰਹੋਂ ਦੋ ਦੰਦ।
ਤੇਈ ਤਰੀਕ ਨੂੰ, ਮੂੰਹੋਂ ਦੋ ਦੰਦ, ਪਲੂਣ ਬੱਚੀ।
ਹਾਂ ਹਾਂਜੀ,
ਅੱਜ ਤੇਰਾਂ ਤਰੀਕ ਹੋ ਗਈ, ਦਸ ਕੁ ਦਿਨ ਮੰਨੋ।
ਤੇਰਾਂ ਤਰੀਕ ਹੋ ਗਈ, ਦਸ ਦਿਨ ਮੌਜ ਨਾਲ ਲੈ ਜੀ।
ਠੀਕ ਆ। ਆਰਡਰ ਬਾਈ ਬੜਾ ਕਮਾਲ ਦਾ ਤਿਆਰ ਕਰਦੇ ਨੇ। ਦੇਖੋ ਜਿਹੜੀ ਆਰਡਰ ਦੀ ਸਟਾਰਟਿੰਗ ਆ ਬਾਈ, ਉੱਪਰੋਂ ਸੂ ਕੋਲੋਂ ਸ਼ੁਰੂ ਹੋ ਜਾਂਦਾ ਲੇਵਾ। ਦੇਖੋ ਥਣ ਥੁਣ ਬਹੁਤ ਚੰਗਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ, ਪੂਰੇ ਗੈਪ ਤੇ। ਚਵਾਈ ਚੂਈ ਦੀ ਕਰਮ ਵਾਲੀ ਬਹੁਤ ਚੰਗੀ ਨੇ।
ਬਾਹਲੀ ਚੰਗੀ ਲਿਖਣ ਹੈ, ਬਰੀਡ ਬਰੂਡ ਬਾਹਲੀ ਆ ਬੱਚੀ ਦੀ, ਦੇਖ ਬਹੁਤ ਚੰਗੇ ਸੀਮਨ ਦੀ ਬੱਚੀ ਆ।
ਹੂੰ ਠੀਕ ਆ,
ਦੇਖ ਆਪਾਂ ਹੁਣ ਬਾਹਲਾ ਝੂਠ ਮਾਨਤਾ ਕਿਉਂ, ਆਪਣਾ ਪਾਰ ਸਿਸਟਮ ਹੈ, ਮੁੜ ਕੇ ਅਗਲਾ ਕਹਿੰਦਾ ਭਕਾਈ ਕਰਦੇ, ਉਹ ਗੱਲ ਦਾ ਸਵਾਦ ਨਹੀਂ ਆਉਂਦਾ।
ਠੀਕ ਆ।
ਬਾਕੀ ਬੱਚੀ ਦੀ ਲੰਬਾਈ, ਉਚਾਈ, ਪਿੱਠ ਪੁੱਠ ਤੇ ਥਣ ਦੀ ਜੜਤੀ ਵੇਖ ਕੇ।
ਹੂੰ ਸਹੀ ਗੱਲ ਆ। ਵੱਡਾ ਕੱਦ, ਜਾਤ ਬਰੀਡ ਫੁੱਲ, ਫੇਸ ਚੰਗਾ, ਵੈੜ ਆ ਬਈ, ਪਹਿਲਾ ਸੂਆ ਕਰਮ ਵਾਲੀ। ਥਣ ਬਈ ਬੜਾ ਚੰਗਾ ਲੱਗਿਆ ਹਨਾ, ਜਿਵੇਂ ਪਲੂਣ ਸੂੰਦੀ ਆ, ਥਣ ਬਹੁਤ ਚੰਗਾ ਲੱਗਿਆ।
ਹਾਂ, ਸਾਰੋਂ ਚੰਗੀ ਆ ਬੱਚੀ, ਹਲੇ ਮੈਂ ਮੰਨ ਲਾ ਵੀ ਦੁੱਗ ਪੂਰੀ ਭਰੀ ਨਹੀਂ ਬੱਚੀ।
ਹੂੰ ਬਾਕੀ ਤੋਰਾ ਤਾਰਾ ਚੰਗਾ, ਚੰਗੀ ਆ। ਬੜ ਕਿੰਨਾ ਦੁੱਧ ਦੇ ਦੂ ਐਸਟੀਮੇਟ ਬਈ?
ਦੁੱਧ ਜਿਹੜੇ ਹਿਸਾਬ ਨਾਲ ਦੇਖ, ਜੇ ਕੋਈ ਚੰਗੀ ਸਾਂਭ ਪਾਲ ਵਾਲਾ ਹੋ ਗਿਆ, ਜਿਵੇਂ ਪਹਿਲਾਂ ਸੰਮੀ ਪਲੀ ਵੀ ਆ, ਦੁੱਧ ਪੱਚੀ ਛੱਬੀ ਕਿਲੋ ਦਾ ਹੱਸ ਕੇ ਪਾ ਦੂਗੀ।
ਹੂੰ ਠੀਕ ਆ।
ਹਾਂ,
ਪੱਚੀ ਤੋਂ ਛੱਬੀ ਲੀਟਰ ਦੁੱਧ ਦੀ ਬਾਈ ਕਹਿੰਦਾ ਉਮੀਦ ਕਰਾਂਗੇ ਇਹਦੇ ਤੋਂ, ਕਿਉਂ ਜਾਤ ਬਰੀਡ ਫੁੱਲ ਆ, ਫੇਸ ਫੂਸ ਬੋਦੀ ਬਾਦੀ ਬਹੁਤ ਚੰਗੀ ਆ।
ਹੂੰ ਬਿੱਲਾ ਐ ਕੱਲਾ ਕੱਲਾ ਥਣ ਸ਼ੈਡਾਂ ਦੇ ਲੱਗਿਆ ਵਾ, ਐ ਨਹੀਂ ਵੀ ਕੋਈ ਨੇੜੇ ਤੇੜੇ ਹੀ ਆ।
ਲੈ ਜਿਵੇਂ ਮਿਣ ਕੇ ਲਾਇਆ ਹੁੰਦਾ ਹਨਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਮੁੱਠੀ ਵਾਲਾ ਥਣ, ਚਵਾਈ ਬਹੁਤ ਚੰਗੀ ਨਿਕਲੂ ਇਹਦੀ।
ਹਾਂ, ਦਸ ਵਰੇ ਵੈੜ ਘਰੇ ਰੱਖ ਲਏ ਬੰਦਾ, ਬੁੜੀ ਹੋਣ ਵਾਲੀ ਵੈੜ।
ਹੂੰ ਕੀ ਮੁੱਲ ਆ ਭਰਾ ਦਾ?
ਤੇ ਬਾਕੀ ਫੇਸ ਫੂਸ ਦੇਖ ਬੱਚੀ ਦਾ,
ਫੇਸ ਬੜਾ ਕਮਾਲ ਆ ਬਾਈ। ਮੁੱਲ ਠੀਕ ਆ, ਪੂਰਾ ਲੱਖ ਰੁਪਈਆ ਮੁੱਲ ਆ।
ਇਹਦਾ ਆਪਾਂ ਲੱਖ ਰੁਪਏ ਚੋਂ ਮਾਨਤਾਨ ਕਰਦਾ।
ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਦਸਾਂ ਦਿਨਾਂ ਦੀ ਬਾਈ ਕੱਚੀ ਆ ਇਹ, ਦਸਾਂ ਦਿਨਾਂ ਨੂੰ ਆਰਡਰ ਦੇਖੋ ਬਾਈ ਕਮਾਲ ਦਾ ਤਿਆਰ ਕਰ ਲੈਣਾ। ਬਾਕੀ ਤੋਰਾ ਤਾਰਾ, ਆਰਡਰ, ਥਾਣ ਵਗੈਰਾ, ਰੰਗ ਰੂਪ, ਵੱਡਾ ਕੱਦ ਵੱਡ, ਯਾਦ ਬਰੀਡ ਫੁੱਲ ਚੰਗੀ ਆ।
ਆ ਜਾ ਪੁੱਤ।
ਮੁੱਲ ਵੀ ਜਾਇਜ਼ ਹੀ ਆ ਬਾਈ, ਮਾਨ ਤਾਨ ਵਿੱਚੋਂ ਜ਼ਰੂਰ ਹੋ।
ਹਾਂਜੀ ਹਾਂਜੀ, ਮੁੱਲ ਹੁਣ ਫਿਰ ਬੜਾ ਵੱਡਾ ਕਰਕੇ ਵੀਡੀਓ ਤੇ ਸਵਾਦ ਨਹੀਂ ਆਉਂਦਾ।
ਹੂੰ ਅੱਗੇ ਦੋ ਨੰਬਰ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਵੀ ਆ, ਇਹਦੀ ਬੱਚੀ ਹੋ ਬੈਠੀ ਆ, ਵੀਹ ਦਿਨ ਦੀ ਸੂਈ ਵੀ ਹੋਊਗੀ।
ਕਦੋਂ ਸੂਈ ਆ ਬਈ? ਬੱਚਾ ਬੱਚੀ, ਵੀਹ ਦਿਨ ਹੋ ਗਏ ਸੂਈ ਨੂੰ।
ਹਾਂ ਹਾਂ,
ਬੱਚਾ ਬਈ ਬੱਚੀ, ਬੱਚੀ ਵੀ ਚੰਗੀ ਆ ਨਾ, ਕੁਆਲਿਟੀ ਵਾਲੀ ਹੈ।
ਬੱਚੀ ਬਹੁਤ ਚੰਗੀ ਹੈਗੀ, ਮਾਂ ਕਿਹੜਾ ਮਾੜੀ ਹੈਗੀ।
ਹੂੰ ਸਹੀ ਗੱਲ ਆ। ਕਿੰਨੇ ਦੁੱਧ ਤੇ ਆ ਹੁਣ ਨੈਟ?
ਹੁਣ ਮੰਨ ਲਓ ਵੀ ਦੁੱਧ ਅਗਲਾ ਅਠਾਈ ਮੰਨ ਕੇ ਲੈ ਲੇ, ਤੀਹ ਕਿਲੋ ਦੁੱਧ ਹੋਊਗਾ।
ਤੀਹ ਲੀਟਰ ਦੁੱਧ ਬਾਈ ਕਹਿੰਦਾ ਤਿਆਰ ਆ, ਅਠਾਈ ਲੀਟਰ ਮੰਨ ਕੇ ਆਇਓ ਹਨਾ ਬਾਈ।
ਹਾਂ, ਚੁਆਈ ਕਰ ਲਿਆ ਉਹਦੀ ਦੋ ਟਾਈਮ ਤਿੰਨ ਟਾਈਮ ਅਗਲਾ, ਠੀਕ ਹੈ।
ਹੂੰ ਚਲੋ ਠੀਕ ਆ। ਹੂੰ ਹੂੰ ਹੂੰ
ਬਾਕੀ ਅਗਲੇ ਦੇ ਭਾਈ ਸੇਵਾ ਸੰਭਾਲ ਦੇ ਸਿਰ ਤੇ ਆ। ਜੇ ਪੋਲ ਪੋੜ ਚੰਗਾ ਚੰਗੀ ਕੇਅਰ ਆ ਤਾਂ ਭਾਈ ਵੱਧ ਵੀ ਦੇ ਦੋ ਸਿਰ, ਨਹੀਂ ਘੱਟ ਵੀ ਦੇ ਦੋ।
ਸਹੀ ਗੱਲ। ਹੂੰ ਕੱਦ ਵੱਡ ਚੰਗਾ, ਫੇਸ ਬਿਊਟੀ ਕਮਾਲ ਦੀ ਆ। ਦੁੱਧ ਬਾਈ ਕਹਿੰਦਾ ਜਿੰਨਾ ਕਹਤਾ ਫੁੱਲ ਤਿਆਰ ਆ, ਭਾਵਾਂ ਦੀ ਦੋ ਡੰਗ ਚਵਾਈ ਕਰ ਲਿਓ। ਤੋਰਾ ਤਾਰਾ ਕਰਮ ਵਾਲੀ ਦਾ ਕਮਾਲ ਦਾ ਗਾ। ਮੁੱਠੀ ਵਾਲਾ ਥਾਣਾ, ਕੱਲਾ ਕੱਲਾ ਥਾਣਾ ਬਾਈ। ਹਜੇ ਚਵਾਈ 'ਚ ਪਿਆ ਗਿਆ ਘੰਟਾ, ਉਦੋਂ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਨੇ ਹੋਰ ਹੀ ਵਧੀਆ ਤਿਆਰ ਕਰ ਲੈਣੀ ਆ।
ਬਾਕੀ ਵਜੂਦ ਦੇਖ ਬੈਠਦਾ, ਲੰਬੀ ਉੱਚੀ ਤੇ ਪਲੀ ਪੁਲੀ ਵੀ ਐਨ, ਥਣ ਬਹੁਤ ਜੜਤੀ ਵਾਲਾ।
ਹੂੰ ਸਹੀ ਗੱਲ ਆ। ਪਿੱਠ ਪੁੜਾ ਦੇ। ਹੂੰ ਤੇਰੇ ਆਰਡਰ ਦੀ ਕੁਆਲਿਟੀ ਬਈ ਕਮਾਲ ਦੀ ਆ। ਥਣ ਬਹੁਤ ਚੰਗਾ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਹਾਂ, ਫੇਸ ਫੂਸ ਐ ਪਿਆ, ਕੌਲੀਆਂ ਜਿਹੇ ਏਡੇ ਕੰਨ ਆ ਬੱਚੀ।
ਸਹੀ ਗੱਲ ਆ। ਛੋਟਾ ਕੰਨ, ਜਾਤ ਬਰੀਡ ਫੁੱਲ ਚੰਗੀ ਆ। ਕੀ ਮੁੱਲ ਆ ਬਾਈ ਇਹਦਾ?
ਇਹਦਾ ਵੀ ਬਸ ਲੱਖ ਚੋਂ ਮਾਨ ਤਾਨ ਕਰਦਾ, ਬਾਹਲਾ ਵੱਡਾ ਨਹੀਂ ਮੁੱਲ ਕਰਦਾ।
ਠੀਕ ਆ, ਲੱਖ ਰੁਪਈਆ ਬਾਈ ਨੇ ਇਹਦਾ ਵੀ ਮੁੱਲ ਰੱਖਿਆ। ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨ ਤਾਨ ਜ਼ਰੂਰ ਹੋ ਜਾਊਗਾ। ਤੋਰਾ ਤਾਰਾ ਕਰਮ ਵਾਲੀ ਦਾ ਚੰਗਾ, ਆਰਡਰ ਚੰਗਾ, ਥਣ ਚੰਗਾ ਬਾਈ। ਦੁੱਧ ਵੀ ਨੱਟ ਬਾਈ ਕਹਿੰਦਾ ਅਠਾਈ ਲੀਟਰ ਕੰਡੇ ਵਾਲਾ ਤਿਆਰ ਆ ਬਾਈ। ਅੱਗੇ ਅੰਕਲ ਤਿੰਨ ਨੰਬਰ, ਇਹ ਵੀ ਸੂਈ ਵੀ ਆ।
ਇਹ ਪਹਿਲਾ ਸੂਏ ਸੂਈ ਵੀ, ਇਹਦਾ ਬੱਚਾ ਇਹਨੂੰ ਹੋ ਗਏ ਹੋਣਗੇ ਸੱਤ ਅੱਠ ਦਿਨ ਸੂਈ ਨੂੰ।
ਕਦੋਂ ਸੂਈ ਆ? ਸੱਤ ਅੱਠ ਦਿਨ। ਠੀਕ ਆ।
ਹਾਂਜੀ, ਬੱਚਾ ਮਗਰ
ਬੱਚਾ ਬੱਚਾ ਗਾ। ਠੀਕ ਆ। ਨੈਟ ਦੁੱਧ ਕਿੰਨਾ ਤਿਆਰ ਆ?
ਹੁਣ ਮੰਨ ਲਓ ਵੀ ਹੋਊਗਾ ਤਾਂ ਵੱਧ ਦੁੱਧ ਅਠਾਰਾਂ ਮੰਨ ਕੇ ਲੈ ਲਿਆ ਅਗਲਾ, ਜਿਹੜਾ ਤੋਲ ਕੇ ਲੈ ਜਾਣਾ।
ਠੀਕ ਆ। ਆਰਡਰ ਬੜਾ ਸ਼ਾਨਦਾਰ ਆ ਨਾ।
ਬਾਹਲਾ ਮੈਂ ਕਿਹਾ ਐਂ ਕੰਪੈਕਟ ਆਰਡਰ ਦੀ ਆ।
ਹੂੰ ਸਹੀ ਗੱਲ ਆ, ਸਹੀ ਗੱਲ ਆ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਗੁਲਾਬੀ ਥਣ। ਚਵਾਈ ਕਿਵੇਂ ਆ?
ਚੁਆਈ ਤਾਂ ਸੌ ਨੰਬਰ ਹੈ, ਦੋਨੇ ਪਾਸੇ ਬਹਿ ਕੇ ਐ ਚੋਲਾ ਸਕਿੰਟਾਂ ਦੇ ਹਿਸਾਬ ਨਾਲ।
ਹਾਂ ਠੀਕ ਆ। ਫੇਸ ਬਿਊਟੀ ਕਮਾਲ ਦੀ ਆ, ਜਾਤ ਬਰੀਡ ਫੁੱਲ ਚੰਗੀ ਆ। ਗਰਮੀ ਨਹੀਂ ਇਹਨੇ ਮੰਨਣੀ ਹਨਾ, ਗਰਮੀ ਨਹੀਂ ਮੰਨਦੀ।
ਨਾ ਗਰਮੀ ਨਹੀਂ ਮੰਨਦਾ।
ਫੈਂਡ ਫੂੰਡ ਫੁੱਲ ਚੰਗੀ ਆਊਗੀ। ਬੱਚਾ ਮਗਰ ਬੱਚਾ, ਸੂਈ ਸਵਾਈ ਆ। ਦੁੱਧ ਵੀ ਬਾਈ ਨੇ ਦੱਸਿਆ ਵੀ ਅਠਾਰਾਂ ਲੀਟਰ ਦੁੱਧ ਕੰਡੇ ਵਾਲਾ ਤਿਆਰ ਆ। ਆਰਡਰ ਦੀ ਜਿਹੜੀ ਕੁਆਲਿਟੀ ਬਾਈ ਕਮਾਲ ਦੀ ਆ। ਮੁੱਲ ਕੀ ਅੰਕਲ ਇਹਦਾ?
ਇਹਦਾ ਮੁੱਲ ਬਸ ਆਪਾਂ ਪਝੱਤਰ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਪਝੱਤਰ ਹਜ਼ਾਰ ਰੁਪਈਆ ਮੁੱਲ ਆ। ਬਾਕੀ ਜਿਹੜਾ ਮੌਕੇ ਦੇ ਵਿੱਚ ਉਹ ਮਾਨਤਾਨ ਜ਼ਰੂਰ ਹੋ ਜਾਊਗਾ। ਚੰਗੀ ਆ ਬੜ, ਆਰਡਰ ਬਾਈ ਬੜਾ ਕਮਾਲ ਦਾ।
ਆਰਡਰ ਦਾ ਦੋ ਲੱਖ ਵਾਲੇ ਦਾ ਲਈ ਫਿਰਦੀ ਹੈ।
ਸਹੀ ਗੱਲ ਆ ਬਾਈ। ਬਾਕੀ ਇਹਨੂੰ ਬਿਮਾਰੀ ਨਹੀਂ ਆਉਂਦੀ, ਕਿਉਂ ਆਰਡਰ ਆਇਆ ਨਹੀਂ, ਟੁੱਟਮਾ ਆਰਡਰ ਨਹੀਂ ਹੈਗਾ, ਫਿਕਸ ਜਿਹਾ ਆਰਡਰ ਹੈਗਾ।
ਨਾ ਕੁਛ ਵੀ ਨਹੀਂ ਬਸ। ਨਾਲੇ ਬਾਕੀ ਐ ਨਾ ਕੋਈ ਛਿੱਟਾ ਸਿੱਟਣ ਵਾਲੀ ਵਹਿੜ ਨਹੀਂ ਵੀ ਐ ਕਰੀ ਜੇ ਜਦੋਂ
ਹੂੰ ਚੜਾਈ ਦੇ ਵਿੱਚ ਲੇਵਾ ਬਹੁਤ ਆ, ਚੜਾਈ ਦੇ ਵਿੱਚ ਹੋਣ ਕਰਕੇ ਬਈ ਜ਼ਿਆਦਾ ਪ੍ਰੋਬਲਮ ਨਹੀਂ ਆਉਂਦੀ ਇਹਨੂੰ। ਥਣ ਥੁਣ ਬਹੁਤ ਚੰਗਾ।
ਬਸ ਥੋੜੀ ਜਿਹੀ ਇੰਨਾ ਕਾ ਵੀ ਸਾਂਭ ਦਰਮਿਆਨੀ ਚ ਰਹੀ ਵੀ ਹੈ।
ਹੂੰ ਠੀਕ ਆ। ਮੁੱਲ ਇਹਦਾ ਪਝੱਤਰ।
ਪਝੱਤਰ ਹਜ਼ਾਰ ਚੋਂ ਮਾਨ
ਠੀਕ ਆ, ਠੀਕ ਹੈ ਜੀ। ਲੈ ਚਲੋ ਅੰਕਲ।
ਆਇਆ।
ਅੱਗੇ ਅੰਕਲ ਚਾਰ ਨੰਬਰ ਤੇ ਕਿਹੜਾ ਸੂਆ ਸੂਈ ਹੈ?
ਇਹ ਪਹਿਲਾ ਸੂਆ ਸੂਈ ਬਈ, ਇਹਨੂੰ ਸੂਈ ਨੂੰ ਹੋ ਗਏ ਛੇ ਤੋਂ ਸੱਤ ਦਿਨ।
ਕਦੋਂ ਸੂਈ ਹੈ ਬਾਈ? ਛੇ ਤੋਂ ਸੱਤ ਦਿਨ।
ਹਾਂ, ਬੱਚਾ ਮਗਰ।
ਬੱਚਾ ਕੀ ਆ? ਬੱਚਾ ਬਾਈ। ਕਿੰਨੇ ਦੁੱਧ ਤੇ ਚੱਲਦੀ ਹੈ?
ਦੁੱਧ ਹੁਣ ਮੰਨ ਲਓ ਵੀ ਤੇਰਾਂ ਚੌਦਾਂ ਕਿਲੋ ਹੈਗਾ, ਤੇਰਾਂ ਮੰਨ ਕੇ ਲੈ ਲੈ।
ਹੂੰ, ਆਰਡਰ ਚੰਗਾ।
ਆਰਡਰ ਊਡਰ ਤੇ ਥਾਂ ਥੋਂ ਚਵਾਈ ਤਾਂ ਲੈ, ਐ ਪੂਛਾ ਕੇ ਵਾਧੂ ਲੈ, ਕੋਈ ਐ ਨਹੀਂ ਗੱਲ।
ਠੀਕ। ਬਾਕੀ ਠੰਡੀ ਸੀਲ ਬਹੁਤ ਆ। ਹੂੰ, ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂਗਾ। ਕੱਦ ਵੱਡ, ਜਾਤ ਬਰੀਡ ਫੁੱਲ ਚੰਗੀ ਹੈ, ਮੱਝਾਂ ਵਰਗਾ ਦੁੱਧ ਪਾਊਗੀ।
ਹਾਂਜੀ, ਹੁਣ ਤੇਰਾਂ ਕਿਲੋ ਮੰਨ ਕੇ ਲੈ ਲੈ, ਵਾਲਾ ਦੁੱਧ ਚੌਦਾਂ ਹੀ ਹੋਊਗਾ, ਚੋ ਕੇ ਆਪਦੀ ਜਮਾ ਲੈ ਜੇ।
ਕਿੰਨਾ ਦੁੱਧ ਦੱਸਿਆ ਹੁਣ? ਨੈਟ ਤਿਆਰ। ਠੀਕ ਆ।
ਬਾਕੀ ਚੁਆਈ ਚੂਈ ਦੀ ਆਪਣੀ ਐ ਕਰਦਿਆਂ ਦੀ ਵੀਡੀਓ ਪਈ ਆ, ਅਗਲਾ ਆ ਕੇ ਚੋਲੇ।
ਹੂੰ
ਥੋੜਾ ਜਿਹਾ ਇੰਨਾ ਕਹ ਵੀ ਹਲੇ ਬੱਚੇ ਦਾ ਭੋਰਾ ਕ ਕਰਦੀ ਆ, ਉਹਦਾ ਕਰਕੇ ਮਾੜਾ ਜਿਹਾ ਨਿਆਣਾ ਪਾ ਲੋ ਚੋਲੋ, ਕੋਈ ਚੱਕਰ ਨਹੀਂ।
ਹੂੰ ਹੂੰ ਠੀਕ ਆ। ਮੁੱਲ ਇਹਦਾ
ਮੁੱਲ ਇਹਦਾ ਸੰਤਾਲੀ ਹਜ਼ਾਰ ਚੋਂ ਮਾਨਤਾਨ ਕਰਦਾ।
ਸੰਤਾਲੀ ਹਜ਼ਾਰ ਰੁਪਇਆ ਮੁੱਲ ਆ ਬਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਹਾਂ,
ਕੱਦ ਵੱਡ, ਜਾਤ ਬਰੀਡ ਫੁੱਲ ਚੰਗੀ ਆ, ਮੱਝਾਂ ਵਰਗਾ ਦੁੱਧ ਦੇਊ।
ਇਹ ਇੰਨਾ ਕਿ ਜਿਹੜਾ ਥੋੜਾ ਜਿਹਾ ਕਰਦੀ ਹੈ ਨਾ, ਇਹ ਖੇਤਾਂ ਖੂਤਾਂ 'ਚ ਰਹੀ ਵੀ ਆ, ਉਹਦਾ ਕਰਕੇ ਹੀ ਕਰਦੀ ਹੈ।
ਹੂੰ, ਨਾ ਕੋਈ ਚੱਕਰ ਨਹੀਂ।
ਲੈ
ਠੀਕ ਹੈ ਜੀ। ਠੰਡੀ ਠੁੰਡੀ ਬਹੁਤ।
ਹਾਂ, ਠੰਡੀ ਦਾ ਅੰਤ ਨਹੀਂ। ਹੁਣ ਥੋੜਾ ਜਿਹਾ ਤੈਨੂੰ ਪਤਾ ਇਹ ਕ੍ਰੋਸਿੰਗ ਮਾੜਾ ਜਿਹਾ ਕਰ ਜਾਂਦਾ।
ਹੂੰ, ਨਗ ਭਰਾ ਕੋਲੇ ਚਾਰ ਸੀ, ਚਾਰ ਹੀ ਦਿਖਾਤੇ, ਤੇ ਕਿਸੇ ਵੀਰ ਦੇ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।